ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਮਾਰਵਾੜੀ ਘੋੜੀ ਦਿਖਾਵਾਂਗੇ, ਗੱਬਣ ਚੈੱਕ ਪਾਸ, ਚੰਗੇ ਕੱਦ ਕਾਠ ਵਾਲੀ ਜਿਹੜੀ ਘੋੜੀ ਫਾਰ ਸੇਲ ਆ। ਦੋਸਤੋ, ਘੋੜੀ ਦੀਆਂ ਬਣਤਰਾਂ ਬਹੁਤ ਜ਼ਿਆਦਾ ਚੰਗੀਆਂ ਨੇ, ਚੈੱਕ ਕਰੋ ਤੁਸੀਂ, ਬਰੀਕੀਆਂ ਦੇ ਵਿੱਚ ਘੋੜੀ ਬਹੁਤ ਆ, ਬੇਲ ਬੂਲ ਬਹੁਤ ਜ਼ਿਆਦਾ ਆ ਘੋੜੀ ਦੀ। ਕੱਦ ਇਹਦਾ ਤਰੇਹਠ ਇੰਚ ਆ, ਜਮਾ ਮਿਣਤੀ ਵਾਲਾ, ਜਦੋਂ ਮਰਜ਼ੀ ਕੋਈ ਭਰਾ ਜਾ ਕੇ ਤਸੱਲੀ ਕਰ ਸਕਦਾ। ਤੇ ਗਰਦਨ ਗੁਰਦਨ ਬੜੀ ਪਤਲੀ ਤੇ ਲੰਮੀ ਆ, ਮੂੰਹ ਮਹਾਂਦਰੇ ਦੀ ਘੋੜੀ ਬਹੁਤ ਜ਼ਿਆਦਾ ਸੋਹਣੀ ਆ। ਤੇ ਹੁਣ ਤੱਕ ਇਹਨੇ ਪਹਿਲਾਂ ਵੀ ਰਿਜ਼ਲਟ ਆ ਜਿਹੜੇ ਬਹੁਤ ਵਧੀਆ ਦਿੱਤੇ ਆ, ਬੱਚੇ ਦੇਣ ਦੇ ਹੱਕ ਨੂੰ ਘੋੜੀ ਬਹੁਤ ਜ਼ਿਆਦਾ ਚੰਗੀ ਆ। ਮੱਥੇ ਤੇ ਘੋੜੀ ਦੇ ਫੁੱਲ ਆ ਤੇ ਪਿਛਲਾ ਇੱਕ ਪੈਰ ਚਿੱਟਾ ਗਾ। ਘੋੜੀ ਦੀ ਉਮਰ ਹੈਗੀ ਆ ਤਕਰੀਬਨ ਦਸ ਗਿਆਰਾਂ ਸਾਲ ਤੇ ਬੱਚੇ ਬਹੁਤ ਜ਼ਿਆਦਾ ਸ਼ਾਨਦਾਰ ਦਿੰਦੀ ਆ। ਹੁਣ ਇਹ ਪੰਤਾਲੀ ਦਿਨਾਂ ਦੀ ਗੱਭਣ ਚੈੱਕ ਪਾਸ ਆ ਕਾਲੇ ਕਾਂਟੇ ਦੇ ਬੱਚੇ ਤੋਂ। ਬਹੁਤ ਸੋਹਣਾ ਘੋੜਾ ਗਾ, ਸ਼ੋਆਂ ਸ਼ੂਆਂ ਦੇ ਵਿੱਚ ਵੀ ਲੱਗਿਆ ਹੋਇਆ, ਉਸ ਘੋੜੇ ਤੋਂ ਗੱਭਣ ਚੈੱਕ ਪਾਸ ਆ। ਘੋੜੀ ਵੈਸੇ ਵੀ ਸੁਭਾਅ ਦੀ ਸਾਊ ਸ਼ਰੀਫ ਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਬਰੀਡਿੰਗ ਵਾਸਤੇ ਚੰਗੀ ਮਾਰਵਾੜੀ ਘੋੜੀ ਭਾਲ ਰਿਹਾ, ਜਿਹਨੂੰ ਐ ਵੀ ਆਪਾਂ ਚੰਗੇ ਘੋੜੇ ਤੋਂ ਘੋੜੀ ਮੇਟ ਹੋਈ ਵੀ ਹੋਵੇ, ਰਿਜ਼ਲਟ ਪਹਿਲਾਂ ਵੀ ਚੰਗੇ ਦਿੱਤੇ ਹੋਣ, ਤਾਂ ਇਸ ਵੀਡੀਓ ਕੰਨੀ ਕਰ ਲਿਓ ਗੌਰ। ਤੇ ਏਰੀਆ ਜਿਹੜਾ ਬਾਈ ਦਾ ਜਗਰਾਉਂ ਆ, ਜਗਰਾਉਂ ਤੋਂ ਅੱਗੇ ਸਿੱਧਵਾਂ ਕਲਾਂ ਪਿੰਡ ਪੈ ਜਾਂਦਾ ਗਾ। ਜਦੋਂ ਆਪਾਂ ਜਗਰਾਉਂ ਤੋਂ ਲੁਧਿਆਣੇ ਬੰਨੀ ਨੂੰ ਜਾਂਦੇ ਹਾਂ, ਮੇਨ ਰੋਡ ਤੋਂ ਥੋੜ੍ਹਾ ਜਿਹਾ ਹਟਵਾਂ, ਜਗਰਾਉਂ ਤੋਂ ਦਸ ਕੁ ਕਿਲੋਮੀਟਰ ਅੱਗੇ ਸਿੱਧਵਾਂ ਕਲਾਂ ਪਿੰਡ ਆ। ਤੇ ਸਕਰੀਨ ਦੇ ਉੱਤੇ ਆਪਾਂ ਨੰਬਰ ਦੇਤਾ, ਨੋਟ ਕਰ ਲਓ, ਨੜਿਨਵੇਂ ਇੱਕ ਤਰਤਾਲੀ ਸੱਤਰ ਨੌ ਸੌ ਤੇਰਾਂ। ਇਹ ਬਾਈ ਸੋਹਣ ਸਿੰਘ ਦਾ ਨੰਬਰ ਆ। ਇਸ ਘੋੜੀ ਦੇ ਜਿਹੜੇ ਓਨਰ ਨੇ, ਬਾਈ ਨੂੰ ਫੋਨ ਲਾ ਲਿਓ, ਘੋੜੀ ਸ਼ਰੀਫ ਬਹੁਤ ਜ਼ਿਆਦੇ ਆ। ਬਾਕੀ ਤੁਸੀਂ ਮੂੰਹ ਮਹਾਂਦਰੇ ਦੀ ਬਣਤਰ ਚੈੱਕ ਕਰ ਸਕਦੇ ਹੋ, ਕੰਨ ਪਤਲਾ ਬਹੁਤ ਜ਼ਿਆਦੇ ਆ, ਜੁੜਮਾ ਸ਼ਕੀਨ ਕੰਨ ਆ ਦੋਸਤੋ। ਲੈਂਥ ਵਾਈਜ਼ ਘੋੜੀ ਬਹੁਤ ਜ਼ਿਆਦੇ ਓਕੇ ਆ ਤੇ ਗਰਦਨ ਬੜੀ ਪਤਲੀ ਆ। ਕਰੈਕਟਰ ਜਿਵੇਂ ਮਾਰਵਾੜੀ ਆਪਾਂ ਦੇਖਦੇ ਹੁੰਦੇ ਆ ਨਾ, ਕੁਆਲਿਟੀ ਚੈੱਕ ਕਰਦੇ ਹੁੰਦੇ ਆ, ਉਹ ਗੱਲਬਾਤ ਆ ਜਿਹੜੀ ਰਿਪੋਰਟ ਓਕੇ ਆ। ਤੇ ਗੱਭਣ ਚੈੱਕ ਪਾਸ ਆ ਪੰਤਾਲੀ ਦਿਨਾਂ ਦੀ ਕਾਲੇ ਕਾਂਟੇ ਦੇ ਬੱਚੇ ਤੋਂ। ਹੋਰ ਕੋਈ ਜੇ ਤੁਸੀਂ ਗੱਲਬਾਤ ਪੁੱਛਣੀ ਹੋਈ ਤਾਂ ਬਾਈ ਨੂੰ ਫੋਨ ਲਾ ਲਿਓ, ਰੇਟ ਦੀ ਜਿਹੜੀ ਗੱਲਬਾਤ ਆ ਤੁਹਾਡੇ ਨਾਲ ਫੋਨ ਤੇ ਹੋਊਗੀ। ਤੇ ਵੈਸੇ ਘੋੜੀ ਚੰਗੀ ਬਹੁਤ ਆ ਤੇ ਕੱਦ ਕੰਨੀਓ ਵੀ ਫੁੱਲ ਤਸੱਲੀ ਆ, ਤਰੇਹਠ ਇੰਚ ਜਦੋਂ ਮਰਜ਼ੀ ਤੁਸੀਂ ਜਾ ਕੇ ਮਿਣ ਸਕਦੇ ਹੋ, ਕੱਦ ਪੂਰਾ ਨਿਕਲੂਗਾ। ਰਾਈਡਿੰਗ ਦੀ ਘੋੜੀ ਪਾਸ ਆ, ਸੋਹਣਾ ਤੋਰਾ ਤੁਰਦੀ ਆ, ਪੱਕਾ ਕਾਲਾ ਰੰਗ ਆ ਦੋਸਤੋ, ਕੋਈ ਐ ਨਹੀਂ ਹੈਗਾ ਵੀ ਕੋਈ ਚਿੱਟਾ ਪਾਣਾ ਜਾਂ ਚਿੱਟੇ ਵਾਲ ਆ, ਜਮਾ ਪਿਓਰ ਜੈਡ ਬਲੈਕ ਘੋੜੀ ਆ, ਮੱਥੇ ਤੇ ਫੁੱਲ ਆ, ਪਿਛਲਾ ਇੱਕ ਪੈਰ ਚਿੱਟਾ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਚੰਗੇ ਕੱਦ ਕਾਠ ਵਾਲੀ ਸਾਊ ਸ਼ਰੀਫ ਗੱਭਣ ਘੋੜੀ ਖਰੀਦਣਾ ਚਾਹੁੰਦਾ ਤਾਂ ਬਾਈ ਸੋਹਣ ਨੂੰ ਫੋਨ ਕਰ ਲਿਓ। ਗੱਲਬਾਤ ਘੋੜੀ ਦੇ ਵਿੱਚ ਓਕੇ ਆ, ਤੁਸੀਂ ਬਾਈ ਦੇ ਘਰੇ ਜਾ ਕੇ ਦੇਖ ਪਰਖ ਕਰਕੇ ਤੇ ਚੈੱਕ ਕਰਾ ਕੇ ਡਾਕਟਰ ਤੋਂ ਘੋੜੀ ਖਰੀਦ ਸਕਦੇ ਹੋ। ਤੇ ਹੋਰ ਜਿਹੜੀ ਗੱਲਬਾਤ ਕੋਈ ਪੁੱਛਣੀ ਹੋਈ ਤਾਂ ਆਪਾਂ ਸਕਰੀਨ ਦੇ ਉੱਤੇ ਬਾਈ ਦਾ ਨੰਬਰ ਮੈਂਸ਼ਨ ਕਰਤਾ। ਸਿੱਧਵਾਂ ਕਲਾਂ ਪਿੰਡ ਆ ਬਾਈ ਦਾ। ਤੇ ਵੈਸੇ ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਘੋੜੀ ਨੇ ਹੁਣ ਤੱਕ ਰਿਜ਼ਲਟ ਬਹੁਤ ਟੌਪ ਦੇ ਦਿੱਤੇ ਆ, ਉਹ ਵੀ ਤੁਸੀਂ ਬਾਈ ਨਾਲ ਗੱਲਬਾਤ ਕਰਕੇ।